ਸਾਰੀਆਂ ਭੈਣਾਂ ਨੂੰ। ਨਵੇਂ ਨਵੇਂ ਸੂਟ ਕਾਟਨ ਦੇ, ਹੇਠਾਂ ਪੈਚ ਲੱਗਿਆ ਹੋਇਆ। ਦੇਖੋ, ਕੱਟ ਵਰਕ ਦਾ ਲੈਸ ਲੱਗੀ ਹੋਈ ਆ, ਕਾਟਨ ਦੇ ਸੂਟ ਨੇਗੇ, ਨਾਲ ਦੁਪੱਟੇ ਨੇ, ਢਾਈ ਮੀਟਰ ਦਾ ਟਾਈ ਡਾਈ ਦੁਪੱਟਾ ਗਾ। ਆ ਵੇਖੋ, ਇਹ ਨੰਬਰ ਇੱਕ ਆ ਗਿਆ ਸੂਟ ਦਾ। ਰੇਟ ਇਹਨਾਂ ਦਾ ਅੱਠ ਸੌ ਪੈਂਹਠ ਰੁਪਏ ਰਹੇਗਾ। ਆ ਦੂਜਾ ਕਲਰ ਆ ਗਿਆ, ਇਹਦੇ ਵੀ ਹੇਠਾਂ ਪੈਚ ਲੱਗਿਆ ਹੋਇਆ ਹੈਗਾ, ਉੱਪਰ ਲੈਸ ਲੱਗੀ ਹੋਈ ਹੈਗੀ। ਵੇਖੋ, ਟਾਈ ਡਾਈ ਦੇ ਦੁਪੱਟੇ ਰਹਿਣਗੇ ਸਾਰੇ ਸੂਟਾਂ ਨਾਲ। ਬਹੁਤ ਸੋਹਣੇ ਸੋਹਣੇ ਸੂਟ ਨੇਗੇ,
ਬਿਨਾਂ ਲਾਈਨਿੰਗ।
ਬਿਨਾਂ ਲਾਈਨਿੰਗ ਵਾਲੇ। ਇਹ ਨੰਬਰ ਦੋ ਆ ਗਿਆ ਸੂਟ ਦਾ ਤੇ ਆਹ ਤਿੰਨ ਨੰਬਰ ਆ ਗਿਆ ਜੀ। ਇਹਦੇ ਨਾਲ ਵੀ ਟਾਈ ਡਾਈ ਦਾ ਦੁਪੱਟਾ ਹੈਗਾ। ਬਹੁਤ ਸੋਹਣੇ ਸੋਹਣੇ ਸੂਟ ਨੇ।
ਟਕੇ ਨਾ।
ਇਹ ਗਰਮੀਆਂ ਦਾ ਸ਼ਾਨਦਾਰ ਤੋਹਫਾ ਹੈਗਾ। ਦੇਖੋ ਕਿੰਨੇ ਸੋਹਣੇ ਕਲਰ ਨੇ। ਨੰਬਰ ਤਿੰਨ ਆ ਗਿਆ ਇਹ ਸੂਟ ਦਾ ਜੀ।
ਕਹਾ ਨੰਬਰ।
ਆਹ ਨੰਬਰ ਚਾਰ ਆ ਗਿਆ, ਬਹੁਤ ਸੋਹਣਾ ਸੂਟ ਹੈਗਾ। ਬਿਲਕੁਲ ਕਾਟਨ ਦੇ ਸੂਟ ਨੇਗੇ, ਬਹੁਤ ਸੋਹਣੇ ਸੋਹਣੇ ਸੂਟ ਨੇਗੇ,
ਗਰੰਟੀ।
ਫੁੱਲ ਗਰੰਟੀ ਆ। ਨੰਬਰ ਚਾਰ ਤੇ ਆ ਗਈ ਇਹ। ਆ ਵੇਖੋ ਅਗਲਾ ਕਲਰ,
ਹੋਰ ਕਹਾ ਕਿਉਂ ਕਰਦਾ?
ਦੇਖੋ ਕਿੰਨੇ ਸੋਹਣੇ ਸੋਹਣੇ ਸੂਟ ਨੇਗੇ।
ਪਿਆਰ ਨਾਲ ਦਿਖਾ।
ਪੈਚ ਲੱਗਿਆ ਹੋਇਆ ਹੇਠਾਂ, ਲੈਸ ਲੱਗੀ ਹੋਈ ਹੈਗੀ, ਕੱਟ ਵਰਕ ਦੇ ਸੂਟ ਨੇਗੇ, ਬਿਲਕੁਲ ਕਾਟਨ ਦੇ। ਵੇਖੋ, ਨਾਲ ਟਾਈ ਡਾਈ ਦੁਪੱਟਾ ਗਾ। ਇਹ ਪੰਜ ਨੰਬਰ ਆ ਗਿਆ ਜੀ।
ਸ਼ਾਂਤੀ ਰੱਖੋ ਟਕੇ।
ਆ ਵੇਖੋ, ਇਹਦਾ ਵੀ ਹੇਠਾਂ ਪੈਚ ਲੱਗਿਆ ਹੋਇਆ ਹੈਗਾ, ਉੱਪਰ ਲੈਸ ਲੱਗੀ ਹੋਈ ਹੈਗੀ ਤੇ ਨਾਲ ਦੁਪੱਟਾ ਹੈਗਾ।
ਰੇਟ ਬੋਲ।
ਹਰੇਕ ਸੂਟ ਨਾਲ ਟਾਈ ਡਾਈ ਦੁਪੱਟਾ ਹੈਗਾ ਨਾਲ। ਇਹਨਾਂ ਦਾ ਰੇਟ ਅੱਠ ਸੌ ਪੈਂਹਠ ਰੁਪਏ। ਇਹ ਨੰਬਰ ਛੇ ਆ ਗਿਆ ਤੇ ਇਹ ਨੰਬਰ ਸੱਤ ਆ ਗਿਆ ਜੀ।
ਛੇ ਨੰਬਰ।
ਦੇਖੋ ਕਿੰਨੀ ਸੋਹਣੀ,
ਕਿੰਨੇ ਦਾ?
ਨਾਲ ਦੁਪੱਟਾ ਹੈਗਾ ਇਹਨਾਂ ਦੇ ਟਾਈ ਡਾਈ ਦਾ। ਫੁੱਲ ਕਾਟਨ ਦੇ ਸੂਟ ਨੇਗੇ, ਬਹੁਤ ਸੋਹਣੇ ਸੋਹਣੇ ਸੂਟ ਨੇਗੇ। ਦੇਖੋ, ਆਹ ਬਲੈਕ ਕਲਰ ਆ ਗਿਆ।
ਸਾਰਿਆਂ ਦਾ ਫਾਇਦਾ ਰੇਟ।
ਇਹਦੇ ਵੀ ਹੇਠਾਂ ਪੈਚ ਲੱਗਿਆ ਹੋਇਆ, ਕੱਟ ਵਰਕ ਆ, ਲੈਸ ਲੱਗੀ ਹੋਈ ਹੈਗੀ। ਨਾਲ ਇਹਦੇ ਵੀ ਟਾਈ ਡਾਈ ਦੁਪੱਟਾ ਹੈਗਾ।
ਖੋਲ ਕੇ ਦਿਖਾ ਦੇ ਦੁਪੱਟਾ ਸਮਾਰ ਕੇ ਸੋਹਣਾ ਜਿਹਾ।
ਆ ਦੇਖੋ ਕਿੰਨਾ ਸੋਹਣਾ ਦੁਪੱਟਾ ਨਾਲ।
ਰੇਟ ਬੋਲ ਦੇ।
ਢਾਈ ਮੀਟਰ ਦਾ ਦੁਪੱਟਾ ਹੋਊਗਾ ਹਰੇਕ ਸੂਟ ਨਾਲ। ਰੇਟ ਅੱਠ ਸੌ, ਰੇਟ ਅੱਠ ਸੌ
ਪੈਂਹਠ।
ਪੈਂਹਠ ਰੁਪਏ ਹੋਊਗਾ। ਆ Shipping free ਹੋਊਗੀ।
Shipping free.
ਆਹ ਅਗਲਾ ਕਲਰ ਆ ਗਿਆ ਜੀ। ਦੇਖੋ ਨਾਲ ਟਾਈ ਦਾ ਦੁਪੱਟਾ, ਕਿੰਨਾ ਸੋਹਣਾ ਕਲਰ ਹੈਗਾ।
Video like, share.
Video like ਜ਼ਰੂਰ ਕਰਿਓ। ਅਗਲਾ ਕਲਰ ਆ ਗਿਆ ਜੀ। ਕਿੰਨੇ ਸੋਹਣੇ ਸੋਹਣੇ ਕਲਰ ਨੇਗੇ। ਗਰਮੀਆਂ ਦਾ ਸ਼ਾਨਦਾਰ ਤੋਹਫੇ ਨੇ ਇਹ। ਇਹ ਨੰਬਰ।
ਦੁਪੱਟਾ ਬਹੁਤ ਸੋਹਣਾ।
ਦੁਪੱਟਾ ਬਹੁਤ ਸੋਹਣਾ ਗਾ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ।